ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਦੇ ਮਹਾਵਾਕ ਅਨੁਸਾਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ, ਜਿਸ ਤਰ੍ਹਾਂ ਸਾਰਾ ਨਗਰ ਰਲ ਮਿਲ ਕੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਭਾਈ ਬਹਿਲੋ ਸਭ ਤੋਂ ਪਹਿਲੋਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਅਨੰਨ ਸੇਵਕ, ਉਹਨਾਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਨਗਰ ਕੀਰਤਨ ਦੇ ਰੂਪ ਵਿੱਚ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਕਰ ਉਸਤਤ ਉਸੇ ਦੀ ਜਿਸ ਨੇ ਇਹ ਬ੍ਰਹਮੰਡ ਰਚਾਇਆ, ਭਵ ਸਾਗਰ ਤਰਨੇ ਨੂੰ ਨਾਨਕ ਨਾਮ ਜਹਾਜ਼ ਬਣਾਇਆ। ਸੁਣ ਅੰਡਜ ਜੇਰਜ ਜੀ ਸੇਤਜ ਉਤਭੁਜ ਧਰ ਕੇ ਖਾਣੀ, ਵਿੱਚ ਅੰਮ੍ਰਿਤ ਬਾਣੀ ਦੇ ਬਾਣੀ ਗੁਰੂ ਗੁਰੂ ਹੈ ਬਾਣੀ। ਸਾਰੇ ਜੱਗ ਦੇ ਵੇਦ ਕਤੇਬਾਂ ਬੰਦੇ ਨੂੰ ਸਮਝਾਉਂਦੇ ਨੇ, ਖੋਜ ਖੋਜ ਕਰ ਦੇਖੇ ਬੰਦਿਆ ਸਿੱਧੇ ਰਸਤੇ ਪਾਉਂਦੇ ਨੇ। ਸਤਿਗੁਰ ਪਾਤਸ਼ਾਹ ਦੀ ਬਾਣੀ ਦੁੱਖਾਂ ਤੇ ਕਲੇਸ਼ਾਂ ਦਾ ਕਲਿਆਣ ਕਰਦੀ ਆ, ਡੁੱਬਦਿਆਂ ਨੂੰ ਪਾਰ ਲਾਉਂਦੀ ਆ, ਭੁੱਲੇ ਭਟਕੇ ਰਾਹੀਆਂ ਨੂੰ ਸਿੱਧੇ ਰਾਹ ਪਾਉਂਦੀ ਆ। ਸਤਿਗੁਰ ਪਾਤਸ਼ਾਹ ਦੀ ਬਾਣੀ ਚਾਰ ਗੁਰਸਿੱਖਾਂ ਦੀ ਬਾਣੀ, ਛੇ ਗੁਰੂਆਂ ਦੀ ਬਾਣੀ, ਗਿਆਰਾਂ ਭੱਟਾਂ ਦੀ ਬਾਣੀ, ਪੰਦਰਾਂ ਭਗਤਾਂ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਮਹਿਮਾ ਭਾਈ ਗੁਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਵਾਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਮਹਿਮਾ ਹੈ ਇਉਂ ਗਾਉਂਦੇ ਆ ਜੀ।
ਓ ਮਨਾ ਮੇਰਿਆ ਸਿਮਰ ਪਰਮਾਤਮਾ ਨੂੰ, ਜਿਹੜਾ ਸੁਤੜੇ ਕਰਮ ਜਗਾਉਣ ਵਾਲਾ, ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ। ਆਓ ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ, ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ। ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
ਸਾਰੇ ਜੱਗ ਦੇ ਭੇਦ ਕਤੇਬਾਂ ਬੰਦੇ ਨੂੰ ਸਮਝਾਉਂਦੇ ਨੇ, ਖੋਜ ਖੋਜ ਕਰ ਦੇਖੇ ਬੰਦਿਆ ਸਿੱਧੇ ਰਸਤੇ ਪਾਉਂਦੇ ਨੇ, ਸਿੱਧੇ ਰਸਤੇ ਪਾਉਂਦੇ ਨੇ।
ਜਿਸ ਨੂੰ ਲੱਭਿਆ ਦਰ ਸਤਿਗੁਰੂ ਦਾ, ਮੁੱਕ ਗਈ ਆਉਣੀ ਜਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਸਾਰੇ ਜੱਗ ਦੇ ਭੇਦ ਕਤੇਬਾਂ ਬੰਦੇ ਨੂੰ ਸਮਝਾਉਂਦੇ ਨੇ, ਖੋਜ ਖੋਜ ਕਰ ਦੇਖੇ ਬੰਦਿਆ ਸਿੱਧੇ ਰਸਤੇ ਪਾਉਂਦੇ ਨੇ, ਸਿੱਧੇ ਰਸਤੇ ਪਾਉਂਦੇ ਨੇ।
ਜਿਸ ਨੂੰ ਲੱਭਿਆ ਦਰ ਸਤਿਗੁਰ ਦਾ, ਮੁੱਕ ਗਈ ਆਉਣੀ ਜਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਜੋ ਬ੍ਰਹਮੰਡੇ ਸੋਈ ਪਿੰਡੇ, ਜਿਸ ਨੂੰ ਹੈ ਤਿਸ ਪਾਈਏ ਜੀ। ਬਾਣੀ ਰੂਪ ਅਕਾਲ ਪੁਰਖ ਦਾ, ਸ਼ਬਦਾਂ ਵਿੱਚ ਖੁਦਾਈ ਜੀ, ਸ਼ਬਦਾਂ ਵਿੱਚ ਖੁਦਾਈ ਜੀ।
ਬਾਣੀ ਗੁਰੂ ਗੁਰੂ ਹੈ ਬਾਣੀ, ਜਿਸ ਨੇ ਰਮਜ ਪਛਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਜਿਹੜੇ ਬੰਦੇ ਗੁਰਬਾਣੀ ਨੂੰ ਤਨ ਮਨ ਭੇਟ ਚੜਾ ਬੈਠੇ, ਖੁਸ਼ੀਆਂ ਆਈਆਂ ਗਮੀਆਂ ਗਈਆਂ, ਦੁਨੀਆ ਨਵੀਂ ਵਸਾ ਬੈਠੇ, ਦੁਨੀਆ ਨਵੀਂ ਵਸਾ ਬੈਠੇ।
ਕਾਮ ਕ੍ਰੋਧ ਲੋਭ ਲਹਿਰ ਦੀ ਫਿਰ ਨਾ ਉਲਝੀ ਤਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਧਰਤੀ ਅੰਬਰ ਪੌਣਾ ਪਰਬਤ, ਜਿਸ ਨੂੰ ਸੀਸ ਨਿਭਾਉਂਦੇ ਨੇ। ਚੰਨ ਸੂਰਜ ਤੋਂ ਦੀਪਕ ਇਸ ਦੀ ਕਰਨ ਆਰਤੀ ਆਉਂਦੇ ਨੇ, ਕਰਨ ਆਰਤੀ ਆਉਂਦੇ ਨੇ।
ਨਿਉ ਨਿਉ ਕਰੇ ਸਲਾਮਾ ਇਸ ਨੂੰ, ਪੰਜ ਦਰਿਆ ਦਾ ਪਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਬਾਣੀ ਬੂਟਾ ਕਲਪ ਵਿਰਛ ਦਾ, ਜੇ ਕੋਈ ਹੇਠਾਂ ਆ ਜਾਵੇ, ਤਨ ਮਨ ਸੀਤਲ ਸੁਖ ਸਾਗਰ ਦੇ ਅੰਤ ਮੁਕਤੀ ਪਾ ਜਾਵੇ, ਅੰਤ ਮੁਕਤੀ ਪਾ ਜਾਵੇ।
ਰਿੱਧੀਆਂ ਸਿੱਧੀਆਂ ਬਖਸ਼ੇ ਬਾਣੀ, ਇਹ ਰਤਨਾਂ ਦੀ ਖਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਕਉ ਰਾਕਸ਼ ਬਲੀ ਕੰਧਾਰੀ, ਠੱਗੋ ਸੱਜਣ ਬਣਾ ਦੇਵੇ। ਜਿਸ ਦੇ ਹਿਰਦੇ ਵਿੱਚ ਘੁੱਪ ਹਨੇਰਾ, ਬਾਣੀ ਜੋਤ ਜਗਾ ਦੇਵੇ, ਬਾਣੀ ਜੋਤ ਜਗਾ ਦੇਵੇ।
ਬੰਦਿਓ ਕਰੇ ਖੁਦਾਈ ਰੁਤਬਾ ਮਿਲਦਾ ਏ ਕਰਮਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਜੋ ਸਰਦਾ ਕਰ ਸਿਮਰੇ ਬਾਣੀ, ਝੰਡਾ ਗਗਨ ਚਲਾਉਂਦੀ ਐ। ਚੌਕੁਟਾਂ ਵਿੱਚ ਰੋਸ਼ਨ ਕਰਦੀ, ਰੱਬ ਦੀ ਗੋਦ ਬਹਾਉਂਦੀ ਐ, ਰੱਬ ਦੀ ਗੋਦ ਬਹਾਉਂਦੀ ਐ।
ਬਾਣੀ ਬਣੇ ਕਮੇਰ ਭੰਡਾਰੀ, ਕਾਮਧੇਨ ਮਹਾਰਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ ਜੀ, ਗੁਰੂ ਨਾਨਕ ਦੀ ਬਾਣੀ ਐ।
ਪੜ ਪੜ ਬਣਦੇ ਸੰਤ ਸਿਪਾਹੀ, ਗਿੱਦੜੋਂ ਸ਼ੇਰ ਬਣਾ ਦੇਵੇ। ਧਰਮ ਜੁੱਧ ਹੈ ਬਿਨਾਂ ਸੀਸ ਤੋਂ, ਹੱਥ ਵਿੱਚ ਤੇਗ ਫੜਾ ਦੇਵੇ, ਹੱਥ ਵਿੱਚ ਤੇਗ ਫੜਾ ਦੇਵੇ।
ਬਾਣੀ ਪੜ੍ਹ ਕੇ ਚਰਨ ਚਰਖੜੀ, ਜਗ ਤੇ ਅਮਰ ਕਹਾਣੀ ਐ।